ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨਾ ਹੋਵੈ। ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵਹਿ। ਇਕ ਮਨਮੁਖ ਕਰਹਿ ਸਿਰੋਵੈ। ਹਰ ਕੀ ਵਡਿਆਈ ਹਉ ਆਖ ਨਾ ਸਾਕਾਂ, ਹਉ ਮੂਰਖ ਮੁਗਧ ਨੀਚਾਣ।
ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਪਿਆ ਜਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਪਿਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਵਿਚਾਰ ਕਰਨ ਦਾ। ਵਿਚਾਰ ਚੱਲ ਰਹੀ ਹੈ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਰਾਗ ਮਾਰੂ ਵਿੱਚ ਉਚਾਰਨ ਕੀਤੀ ਬਾਣੀ ਮਾਰੂ ਮਹੱਲਾ ਪੰਜ, ਮਾਰੂ ਕੀ ਵਾਰ ਮਹੱਲਾ ਪੰਜਵਾਂ, ਡੱਖਣੇ ਮਹੱਲਾ ਪੰਜਵਾਂ ਉੱਪਰ। ਕੱਲ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਸਨ, ਸੇਵਕ ਸਭ ਕਰਦੇ ਸੇਵ, ਦਰ ਨਾਨਕ ਜਨ ਤੇਰਾ। ਸੇਵਕ ਸਭ ਕਰਦੇ ਸੇਵ, ਦਰ ਨਾਨਕ ਜਨ ਤੇਰਾ। ਅੱਜ ਸਤਿਗੁਰੂ ਜੀ ਅੱਗੇ ਕਿਰਪਾ ਕਰ ਰਹੇ ਹਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੱਖਣੇ ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਡੱਖਣੇ ਛੰਦ ਦੀ ਚਾਲ ਦੁਆਰਾ ਕਿਰਪਾ ਕਰ ਰਹੇ ਹਨ।
ਗੈਡੜਾ ਤ੍ਰਿਣ ਛਾਇਆ ਗਾਫਲ ਜਲਿਓ ਭਾਹੈ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਕ ਅਲੰਕਾਰ ਬਖਸ਼ਦੇ ਨੇ, ਗਹਿਡਰੜਾ ਤ੍ਰਿਣ ਛਾਇਆ।
ਕਹਿੰਦੇ ਨੇ ਜਿਵੇਂ ਕਿਸੇ ਨੇ ਕੋਈ ਕੱਖਾਂ ਦੀ ਕੁੱਲੀ ਬਣਾਈ ਹੋਵੇ, ਕੱਖਾਂ ਦਾ ਛੱਪਰ ਬਣਾਇਆ ਹੋਇਆ ਹੋਵੇ, ਗਾਫਲ ਜਲਿਓ ਭਾਹੇ, ਤੇ ਉਹ ਮੂਰਖ ਕੱਖਾਂ ਦਾ ਛੱਪਰ ਬਣਾ ਕੇ ਥੱਲੇ ਅੱਗ ਬਾਲ ਕੇ ਬੈਠ ਜਾਵੇ। ਤੇ ਕਹਿੰਦੇ ਨੇ ਕਿ ਭਾਈ ਇਹ ਉਹਦੀ ਕੋਈ ਸਮਝ ਵਾਲੀ ਗੱਲ ਨਹੀਂ, ਕੋਈ ਉਹਦੀ ਸਿਆਣਪ ਨਹੀਂ, ਇਹ ਤਾਂ ਉਹਦੀ ਬੇਸਮਝੀ ਹੈ ਕਿ ਉੱਪਰ ਕੱਖਾਂ ਦੀ ਕੁੱਲੀ ਹੈ, ਉੱਪਰ ਕੱਖਾਂ ਦਾ ਛੱਪਰ ਬਣਿਆ ਹੋਇਆ ਹੈ ਤੇ ਥੱਲੇ ਉਹਦੇ ਉਹ ਅੱਗ ਲਾ ਕੇ ਧੂੰਆਂ ਲਾ ਕੇ ਬੈਠ ਜਾਵੇ।
ਜਿਨਾ ਭਾਗ ਮਥਾਹੜੇ ਤਿਨ ਉਸਤਾਦ ਪਨਾਹੇ।
ਕਹਿੰਦੇ ਨੇ ਉਹ ਜਿਹੜੀ ਕੱਖਾਂ ਦੀ ਕੁੱਲੀ ਹੈ ਉਹਨੂੰ ਕਿਸੇ ਵੇਲੇ ਵੀ ਅੱਗ ਲਾ ਕੇ ਸਾੜ ਸਕਦੀ ਹੈ, ਪਰ ਇਸ ਗੱਲ ਨੂੰ ਸਮਝਾਵੇ ਕੌਣ? ਕਿਉਂਕਿ ਉਹ ਜੋ ਕੁਝ ਕਰ ਰਿਹਾ ਹੈ ਉਹ ਕਹਿ ਰਿਹਾ ਹੈ ਮੈਂ ਠੀਕ ਕਰ ਰਿਹਾ ਹਾਂ, ਮੈਂ ਕੋਈ ਗਲਤ ਨਹੀਂ ਕਰ ਰਿਹਾ। ਪਰ ਕਹਿੰਦੇ ਨੇ ਜਿਨ੍ਹਾਂ ਦੇ ਮੱਥੇ ਦੇ ਭਾਗ ਚੰਗੇ ਹੋਣ, ਜਿਨ੍ਹਾਂ ਦੇ ਮੱਥੇ ਤੇ ਵੱਡੇ ਭਾਗ ਹੋਣ, ਸੋ ਜਿਨ੍ਹਾਂ ਭਾਗ ਮਥਾਹੜੇ ਤਿਨ ਉਸਤਾਦ ਪਨਾਹੇ। ਕਹਿੰਦੇ ਨੇ ਫਿਰ ਉਸਤਾਦ ਦੀ ਪਨਾਹ ਮਿਲਦੀ ਹੈ, ਭਾਵ ਉਹਨਾਂ ਨੂੰ ਗੁਰੂ ਮਿਲਦਾ ਹੈ ਤੇ ਗੁਰੂ ਉਹਨਾਂ ਨੂੰ ਸਮਝਾਉਂਦਾ ਹੈ। ਕਿਹਨਾਂ ਨੂੰ? ਜਿਨ੍ਹਾਂ ਦੇ ਮੱਥੇ ਦੇ ਭਾਗ ਚੰਗੇ ਹੋਣ। ਨਹੀਂ ਭਾਈ, ਇਹ ਜਿਹੜੇ ਕੰਮ ਨੇ ਤੇਰੇ ਵਾਸਤੇ, ਗੁਰੂ ਨੂੰ ਸਮਝਾਉਂਦਾ ਹੈ ਕਿ ਇਹ ਜਿਹੜੇ ਤੇਰੇ ਕੰਮ ਨੇ ਇਹ ਤੇਰੇ ਵਾਸਤੇ ਨੁਕਸਾਨਦੇਹ ਨੇ, ਇਹਦੇ ਵਿੱਚ ਤੇਰਾ ਨੁਕਸਾਨ ਹੋ ਸਕਦਾ ਹੈ। ਇਸੇ ਤਰੀਕੇ ਦੇ ਨਾਲ ਇਹ ਸੰਸਾਰ ਜਿਹੜਾ ਹੈ ਭਾਈ, ਇਹਦੇ ਵਿੱਚ ਜਿਹੜੀ ਦੇਹੀ ਹੈ, ਸਰੀਰ ਹੈ, ਇਹ ਵੀ ਇੱਕ ਕੱਖਾਂ ਦੀ ਕੁੱਲੀ ਵਾਂਗ ਹੈ ਤੇ ਇਹਦੇ ਵਿੱਚ ਤ੍ਰਿਸ਼ਨਾ ਦੀ ਅੱਗ ਬਾਲ ਕੇ ਇਹ ਜੀਵ ਬੈਠਾ ਹੋਇਆ ਹੈ। ਪਤਾ ਨਹੀਂ ਇਹ ਜੀਵ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਲਾਲਚ ਵਸ ਹੋਣ ਕਰਕੇ ਕਿਹੜੇ ਵੇਲੇ ਇਸ ਸਰੀਰ ਨੂੰ ਸਾੜ ਕੇ ਤਬਾਹ ਕਰ ਸਕਦੀ ਹੈ। ਪਰ ਇਸ ਗੱਲ ਨੂੰ ਸਮਝਾਉਂਦਾ ਕੌਣ ਹੈ? ਉਹ ਗੁਰੂ ਸਮਝਾਉਂਦਾ ਹੈ। ਪਰ ਗੁਰੂ ਮਿਲਦਾ ਕਿਹਨੂੰ ਹੈ? ਕਹਿੰਦੇ ਜਿਹਦੇ ਮੱਥੇ ਦੇ ਭਾਗ ਚੰਗੇ ਹੋਣ।
ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਹਨ।
ਨਾਨਕ ਪੀਠਾ ਪੱਕਾ ਸਾਜਿਆ, ਧਰਿਆ ਆਉਣ ਮੌਜੂਦ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਇਹ ਵੀ ਇੱਕ ਅਲੰਕਾਰ ਬਖਸ਼ਦੇ ਨੇ। ਦੱਸਦੇ ਨੇ ਮੁਸਲਮਾਨੀ ਮਤ ਦੇ ਅਨੁਸਾਰ ਇਹਨਾਂ ਦੇ ਵਿੱਚ ਇੱਕ ਇਨਾਇਤਾਂ ਦਿੰਦੇ ਨੇ।
ਜਿਹਦੇ ਵਿੱਚ ਮੁਸਲਮਾਨ ਪਰਿਵਾਰ ਬੜੇ ਪ੍ਰੇਮ ਦੇ ਨਾਲ ਆਪਣੇ ਹੱਥੀਂ ਆਟਾ ਪੀਂਹਦਾ ਹੈ, ਫਿਰ ਆਟਾ ਗੁੰਨਦਾ ਹੈ, ਫਿਰ ਉਹਦੇ ਪ੍ਰਸ਼ਾਦੇ ਪਕਾਉਂਦਾ ਹੈ। ਫਿਰ ਉਹ ਜਿਹੜੇ ਪ੍ਰਸ਼ਾਦੇ ਨੇ ਬੜੇ ਪ੍ਰੇਮ ਦੇ ਨਾਲ ਉਹਨਾਂ ਨੂੰ ਚੋਪੜ ਕੇ ਬਣਾ ਕਰਕੇ, ਨਾਲ ਹੋਰ ਸਬਜ਼ੀਆਂ ਆਦਿਕ ਬਣਾ ਕਰਕੇ, ਸੋ ਥਾਲਾਂ ਦੇ ਵਿੱਚ ਰੱਖ ਕਰਕੇ ਸਾਜ ਕੇ ਤਾਂ ਉਹ ਅੱਗੇ ਰੱਖਿਆ ਕਰਦੇ ਨੇ। ਥਾਲਾਂ ਦੇ ਵਿੱਚ ਪਾ ਕੇ ਉਹ ਅੱਗੇ ਰੱਖਿਆ ਜਾਂਦੀਆਂ ਨੇ ਉਹ ਸਬਜ਼ੀਆਂ ਤੇ ਪ੍ਰਸ਼ਾਦੇ।
ਬਾਝੋਂ ਸਤਿਗੁਰ ਆਪਣੇ ਬੈਠਾ ਝਾਕ ਦਰੂਦ।
ਕਹਿੰਦੇ ਨੇ ਫਿਰ ਜਿਹੜਾ ਸਭ ਕੁਝ ਤਿਆਰ ਕੀਤਾ ਹੋਇਆ, ਬਾਝੋਂ ਸਤਿਗੁਰ ਆਪਣੇ ਬੈਠਾ ਝਾਕ ਦਰੂਦ। ਕਹਿੰਦੇ ਨੇ ਉਹਨਾਂ ਦੇ ਵਿੱਚ ਫਿਰ ਕੀ ਹੁੰਦਾ ਹੈ ਕਿ ਉਹਨਾਂ ਦਾ ਜਿਹੜਾ ਮੌਲਵੀ ਹੈ, ਮੌਲਵੀ ਉਹ ਆ ਕੇ ਫਿਰ ਆਪਣੀਆਂ ਕੁਰਾਨ ਆਦਿਕ ਦੀਆਂ ਆਇਤਾਂ ਪੜ੍ਹ ਕੇ ਉਸ ਨੂੰ ਕਬੂਲ ਪਾਉਂਦਾ ਹੈ, ਭਾਵ ਕਬੂਲ ਕਰਦਾ ਹੈ। ਫਿਰ ਜਦੋਂ ਉਹ ਪੜ੍ਹਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਪ੍ਰਸ਼ਾਦਾ ਜਿਹੜਾ ਹੈ ਉਹ ਕਿਸੇ ਨੂੰ ਛਕਣ ਦਾ ਹੱਕ ਹੁੰਦਾ ਹੈ। ਜਿਵੇਂ ਆਪਣੇ ਗੁਰੂ ਕਾ ਲੰਗਰ ਤਿਆਰ ਕੀਤਾ ਜਾਂਦਾ ਹੈ ਤੇ ਫਿਰ ਗੁਰੂ ਕੇ ਲੰਗਰ ਦੀ ਅਰਦਾਸ ਕੀਤੀ ਜਾਂਦੀ ਹੈ। ਜਦੋਂ ਗੁਰੂ ਕੇ ਲੰਗਰ ਦੀ ਅਰਦਾਸ ਕੀਤੀ ਜਾਂਦੀ ਹੈ, ਫਿਰ ਭੋਗ ਲੱਗਦਾ ਹੈ। ਉਸ ਤੋਂ ਬਾਅਦ ਫਿਰ ਗੁਰੂ ਕਾ ਲੰਗਰ ਜਿਹੜਾ ਹੈ ਉਹ ਛਕਣ ਦੇ ਯੋਗ ਮੰਨਿਆ ਜਾਂਦਾ ਹੈ। ਫਿਰ ਸਾਰੀ ਸੰਗਤ ਪ੍ਰਸ਼ਾਦ ਜਾਣ ਕੇ ਛਕਦੀ ਹੈ। ਇਸੇ ਪ੍ਰਕਾਰ ਮੁਸਲਮਾਨੀ ਮਤ ਦੇ ਅਨੁਸਾਰ ਵੀ ਜਦੋਂ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ ਜਾਂ ਪ੍ਰਸ਼ਾਦਾ ਤਿਆਰ ਕਰਦੇ ਨੇ ਤੇ ਉਸ ਪ੍ਰਸਾਦੇ ਨੂੰ ਬੜੇ ਪਿਆਰ ਨਾਲ ਚੰਗੇ ਸੋਹਣੇ ਬਸਤਰ ਨਾਲ ਢੱਕ ਕੇ ਸਾਹਮਣੇ ਰੱਖ ਦਿੰਦੇ ਨੇ ਮੌਲਵੀ ਦੇ। ਫਿਰ ਉਹ ਜਿਹੜਾ ਮੌਲਵੀ ਹੈ ਜਦੋਂ ਕਹਿੰਦੇ ਉਹ ਪੜ੍ਹਦਾ ਹੈ ਆਪਣੀ ਕੁਰਾਨ ਦੀਆਂ ਆਇਤਾਂ, ਫਿਰ ਉਸ ਤੋਂ ਬਾਅਦ ਉਹ ਪ੍ਰਸ਼ਾਦਾ ਕਬੂਲ ਪੈਂਦਾ ਹੈ। ਪਰ ਮਹਾਰਾਜ ਕਹਿੰਦੇ ਬਾਝੋਂ ਸਤਿਗੁਰ ਆਪਣੇ ਬੈਠਾ ਝਾਕ ਦਰੂਦ। ਭਾਵੇਂ ਪ੍ਰਸ਼ਾਦੇ ਤਿਆਰ ਕਰਕੇ ਥਾਲੀ ਵਿੱਚ ਪਾ ਕਰਕੇ ਸੋਹਣੇ ਬਸਤਰਾਂ ਨਾਲ ਕੱਜ ਰੱਖੇ ਹੋਣ, ਪਰ ਜੇਕਰ ਉਹ ਮੌਲਵੀ ਆ ਕੇ ਤੇ ਉਹਦੇ ਉੱਤੇ ਆਪਣੀਆਂ ਜੋ ਆਇਤਾਂ ਪੜ੍ਹਨੀਆਂ ਹੁੰਦੀਆਂ ਨੇ ਉਹ ਪੜ੍ਹ ਕਰਕੇ ਉਹ ਕਬੂਲ ਨਹੀਂ ਪਾਉਂਦਾ, ਓਨਾ ਚਿਰ ਉਹ ਸਾਰੇ ਬੈਠੇ ਝਾਕਦੇ ਰਹਿੰਦੇ ਨੇ, ਦੇਖਦੇ ਰਹਿੰਦੇ ਨੇ, ਪਰ ਉਸ ਪ੍ਰਸ਼ਾਦੇ ਨੂੰ ਛਕ ਨਹੀਂ ਸਕਦੇ। ਇਸੇ ਪ੍ਰਕਾਰ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਨਾਨਕ ਪੀਠਾ ਪੱਕਾ ਸਾਜਿਆ ਧਰਿਆ ਆਣ ਮੌਜੂਦ। ਭਾਵ ਆਪਣੇ ਆਪ ਦੇ ਵਿੱਚ ਕਿਸੇ ਨੇ ਕਿੰਨੇ ਵੀ ਜਪ ਤਪ ਕੀਤੇ ਹੋਣ, ਸੋ ਕਿੰਨੇ ਨੇਮ ਕੀਤੇ ਹੋਣ, ਪਰ ਜਿੰਨਾ ਚਿਰ ਸਤਿਗੁਰੂ ਉਹਦੇ ਕੀਤੇ ਨੇਮ ਜਿਹੜੇ ਨੇ ਕਬੂਲ ਨਹੀਂ ਪਾਉਂਦੇ, ਉਹਨਾਂ ਨੂੰ ਸਫਲਾ ਨਹੀਂ ਕਰਦੇ, ਓਨਾ ਚਿਰ ਉਹਦੇ ਵਿੱਚ ਉਹਦੇ ਕੋਈ ਵੀ ਕੀਤੇ ਜਪ ਤਪ ਹਨ ਉਹ ਥਾਂ ਨਹੀਂ ਪਿਆ ਕਰਦੇ।
ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਹਨ।
ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ।
ਦੂਸਰੇ ਪਾਸੇ ਸਤਿਗੁਰੂ ਜੀ ਕਹਿੰਦੇ ਨੇ, ਨਾਨਕ ਭੁਸਰੀਆਂ ਪਕਾਈਆਂ। ਭੁਸਰੀਆਂ ਤੋਂ ਭਾਵ ਇਹ ਹੈ ਕਿ ਤਿੰਨ ਪ੍ਰਕਾਰ ਦੀਆਂ ਵਸਤੂਆਂ ਦੇ ਨਾਲ ਜਿਹੜੇ ਪ੍ਰਸ਼ਾਦੇ ਤਿਆਰ ਹੁੰਦੇ ਨੇ, ਜਿਨ੍ਹਾਂ ਵਿੱਚ ਮੈਦਾ, ਖੰਡ ਤੇ ਘਿਓ ਆਦਿਕ ਹੁੰਦਾ ਹੈ, ਉਹਨਾਂ ਪ੍ਰਸ਼ਾਦਿਆਂ ਨੂੰ ਭੁਸਰੇ ਪ੍ਰਸ਼ਾਦੇ ਕਿਹਾ ਜਾਂਦਾ ਹੈ। ਕਹਿੰਦੇ ਨੇ ਇਸ ਤਰ੍ਹਾਂ ਸੋਹਣੇ ਜਿਹੇ ਪ੍ਰਸ਼ਾਦੇ ਤਿਆਰ ਕਰਕੇ ਉਹਨਾਂ ਨੂੰ ਪਕਾ ਕਰਕੇ ਥਾਲ ਦੇ ਵਿੱਚ ਤਿਆਰ ਕਰਕੇ ਰੱਖਿਆ ਜਾਂਦਾ ਹੈ।
ਜਿਨੇ ਗੁਰੂ ਮਨਾਇਆ ਰਜ ਰਜ ਸੇਈ ਖਾਹੈ।
ਤੇ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰਦੇ ਨੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਏ। ਜਿਨ੍ਹਾਂ ਨੇ ਗੁਰੂ ਨੂੰ ਮਨਾਇਆ ਹੈ, ਭਾਵ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਆਪਣੇ ਗੁਰੂ ਦਾ ਨਾਮ ਲੈਣਾ ਕੀਤਾ ਹੈ, ਭਾਵ ਸਤਿਨਾਮ ਸ੍ਰੀ ਵਾਹਿਗੁਰੂ ਆਖਿਆ ਹੈ, ਜਾਂ ਕੋਈ ਸ਼ਲੋਕ ਉਸ ਦੇ ਨਾਮ ਦਾ ਪੜ੍ਹਿਆ ਹੈ, ਮੰਗਲ ਪੜ੍ਹਿਆ ਹੈ। ਕਹਿੰਦੇ ਨੇ ਉਹਨਾਂ ਦਾ ਖਾਧਾ ਹੋਇਆ ਜਿਹੜਾ ਪ੍ਰਸ਼ਾਦਾ ਹੈ ਉਹ ਸਫਲਾ ਹੋਇਆ ਕਰਦਾ ਹੈ, ਉਹ ਰੱਜ ਰੱਜ ਕੇ ਖਾਂਦੇ ਹਨ।
ਪੌੜੀ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਹਨ।
ਤੁਧ ਜਗ ਮੇ ਖੇਲ ਰਚਾਇਆ ਵਿੱਚ ਹਉਮੈ ਪਾਈਆ।
ਹੇ ਵਾਹਿਗੁਰੂ, ਤੁਸੀਂ ਸੰਸਾਰ ਦੇ ਵਿੱਚ ਇੱਕ ਇਹੋ ਜਿਹੀ ਖੇਡ ਬਣਾਈ ਹੋਈ ਹੈ, ਸੰਸਾਰ ਨੂੰ ਪੈਦਾ ਕਰਕੇ ਇਹਦੇ ਵਿੱਚ ਹਉਮੈ ਪਾ ਦਿੱਤੀ ਹੈ। ਸੋ ਇਹ ਜੀ ਹਉਮੈ ਸਹਿਤ ਹੋ ਕਰਕੇ ਆਪ ਜੀ ਦੀ ਹੋਂਦ ਨੂੰ ਭੁੱਲ ਜਾਂਦਾ ਹੈ।
ਏਕ ਮੰਦਰ ਪੰਚ ਚੋਰ ਹੈ ਨਿਤ ਕਰਹਿ ਬੁਰਿਆਈਆਂ।
ਤੇ ਇਹ ਇੱਕ ਸਰੀਰ ਰੂਪੀ ਮੰਦਰ ਬਣਾ ਦਿੱਤਾ ਹੈ ਤੇ ਇਹਦੇ ਵਿੱਚ ਪੰਜ ਚੋਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੈਦਾ ਕਰ ਦਿੱਤੇ ਨੇ, ਜਿਨ੍ਹਾਂ ਦੇ ਪਿੱਛੇ ਲੱਗ ਕਰਕੇ ਇਹ ਜੀਵ ਬੁਰਿਆਈਆਂ ਕਰਦਾ ਹੈ, ਬੁਰੇ ਕੰਮ ਕਰਦਾ ਹੈ। ਫਿਰ ਸਿਆਣਪ ਵੀ ਬੜੀ ਕਰਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਪਾਪ ਕਰਹਿ ਪੰਚਾਂ ਕੇ ਬਸਰੇ, ਤੀਰਥ ਨਹਾਏ ਕਹੈ ਸਭ ਉਤਰੇ। ਬਹੁਰ ਕਮਾਵਹਿ ਹੋਏ ਨਿਸੰਕ, ਜਮਪੁਰ ਬਾਂਧ ਖਰੇ ਕਾ ਲੰਕ। ਇਸ ਪ੍ਰਕਾਰ ਮਹਾਰਾਜ ਕਹਿੰਦੇ ਨੇ, ਏਕ ਮੰਦਰ ਪੰਚ ਚੋਰ ਹੈ, ਨਿਤ ਕਰਹਿ ਬੁਰਿਆਈਆਂ। ਇੱਕ ਸਰੀਰ ਰੂਪੀ ਮੰਦਰ ਹੈ ਤੇ ਪੰਜ ਚੋਰ ਇਹਦੇ ਵਿੱਚ ਵਸੇ ਹੋਏ ਨੇ। ਕਿਹੜੇ ਚੋਰ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਪੰਜ ਚੋਰ ਇਹਦੇ ਵਿੱਚ ਵਸੇ ਹੋਏ ਨੇ ਤੇ ਇਹ ਜੀਵ ਇਹਨਾਂ ਦੇ ਅਧੀਨ ਹੋ ਕਰਕੇ ਬੁਰਿਆਈਆਂ ਕਰਦਾ ਹੈ, ਬੁਰੇ ਕੰਮ ਕਰਦਾ ਹੈ।
10 ਨਾਰੀ ਇੱਕ ਪੁਰਖ ਕਰ ਦਸੇ ਸਾਧ ਲੁਭਾਈਆਂ।
ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ, 10 ਨਾਰੀ ਇੱਕ ਪੁਰਖ ਕਰ। ਇਹ ਜੀਵ ਇੱਕ ਪੁਰਖ ਹੈ ਤੇ 10 ਇੰਦਰੀਆਂ ਜਿਹੜੀਆਂ ਹਨ, ਪੰਜ ਗਿਆਨ ਇੰਦਰੀਆਂ ਹਨ, ਪੰਜ ਕਰਮ ਇੰਦਰੀਆਂ ਹਨ, ਕਹਿੰਦੇ ਨੇ ਇਹ ਇਹਦੀਆਂ ਇਸਤਰੀਆਂ ਹਨ। ਤੇ ਇਹ ਦਸੇ ਜਿਹੜੀਆਂ ਨੇ ਆਪੋ ਆਪਣੇ ਸਵਾਦਾਂ ਦੇ ਵਿੱਚ ਲੱਗੀਆਂ ਹੋਈਆਂ ਹਨ।
ਏਨ ਮਾਇਆ ਮੋਹਣੀ ਮੋਹੀਆ, ਨਿਤ ਫਿਰਹਿ ਭਰਮਾਈਆਂ।
ਤੇ ਇਸ ਨੂੰ ਮਾਇਆ ਨੇ ਮੋਹਣੀ ਰੂਪ ਹੋ ਕਰਕੇ ਮੋਹਿਆ ਹੋਇਆ ਹੈ ਇਸ ਜੀਵ ਨੂੰ। ਇਸ ਕਰਕੇ ਇਹ ਨਿਤ ਫਿਰੈ ਭਰਮਾਈਆਂ, ਇਹ ਜਿਹੜੀਆਂ ਇੰਦਰੀਆਂ ਨੇ ਇਹ ਨਿਤ ਭਟਕਦੀਆਂ ਫਿਰਦੀਆਂ ਨੇ, ਆਪਣੇ ਵਿਸ਼ਿਆਂ ਨੂੰ ਚਾਹੁੰਦੀਆਂ ਨੇ, ਆਪਣੇ ਸਵਾਦਾਂ ਨੂੰ ਚਾਹੁੰਦੀਆਂ ਹਨ।
ਹਾਠਾ ਦੋਵੇਂ ਕੀਤਿਓ ਸ਼ਿਵ ਸ਼ਕਤ ਵਰਤਾਈਆਂ।
ਫਿਰ ਮੇਰੇ ਵਾਹਿਗੁਰੂ ਨੇ ਦੋ ਪ੍ਰਕਾਰ ਦੀਆਂ ਹਾਠਾਂ ਭਾਵ ਰਸਤੇ ਤਰਫ ਬਣਾ ਦਿੱਤੇ ਨੇ, ਦੋ ਤਰ੍ਹਾਂ ਦੇ ਜੀਵ ਬਣਾ ਦਿੱਤੇ ਨੇ। ਕਿਹੜੇ ਜੀਵ? ਇੱਕ ਗੁਰਮੁਖ ਬਣਾ ਦਿੱਤੇ ਨੇ ਤੇ ਇੱਕ ਮਨਮੁਖ ਬਣਾ ਦਿੱਤੇ ਨੇ। ਜਿਹੜੇ ਗੁਰਮੁਖ ਨੇ ਉਹਨਾਂ ਦਾ ਕੰਮ ਹੈ ਉਹ ਸ਼ਿਵ ਭਾਵ ਕਲਿਆਣ ਸਰੂਪ ਵਾਹਿਗੁਰੂ ਦੇ ਲੜ ਲੱਗੇ ਨੇ, ਉਹ ਵਾਹਿਗੁਰੂ ਦਾ ਸਿਮਰਨ ਕਰਦੇ ਨੇ। ਪਰ ਦੂਸਰੇ ਪਾਸੇ ਨੇ ਮਨਮੁਖ, ਉਹ ਸ਼ਕਤੀ ਭਾਵ ਮਾਇਆ ਦੇ ਪਿੱਛੇ ਲੱਗੇ ਨੇ। ਜਿਹੜੇ ਗੁਰਮੁਖ ਨੇ ਉਹ ਪਰਮੇਸ਼ਰ ਦੇ ਉਪਾਸ਼ਕ ਨੇ, ਪਰ ਜਿਹੜੇ ਮਨਮੁਖ ਨੇ ਉਹ ਸ਼ਕਤੀ ਭਾਵ ਮਾਇਆ ਦੇ ਉਪਾਸ਼ਕ ਨੇ। ਇਸ ਤਰ੍ਹਾਂ ਹਾਠਾ ਦੋਵੇਂ ਕੀਤੀਓਨ ਸ਼ਿਵ ਸ਼ਕਤ ਵਰਤਾਈਆਂ। ਇਹ ਦੋ ਤਰ੍ਹਾਂ ਦੇ ਲੋਕ ਪੈਦਾ ਕਰਕੇ ਇੱਕ ਸ਼ਿਵ ਕਲਿਆਣ ਸਰੂਪ ਵਾਹਿਗੁਰੂ ਵਾਲੇ ਪਾਸੇ ਲਾ ਦਿੱਤੇ ਨੇ, ਇੱਕ ਸ਼ਕਤੀ ਮਾਇਆ ਵਾਲੇ ਪਾਸੇ ਲਾ ਦਿੱਤੇ ਹਨ।
ਸ਼ਿਵ ਅੱਗੇ ਸ਼ਕਤੀ ਹਾਰਿਆ, ਇਵੇਂ ਹਰ ਭਾਈਆ।
ਪਰ ਕਹਿੰਦੇ ਨੇ ਭਾਵੇਂ ਦੋ ਹਾਠਾਂ ਦੋ ਤਰਫਾਂ ਬਣਾ ਦਿੱਤੀਆਂ ਨੇ, ਪਰ ਸ਼ਿਵ ਅੱਗੇ ਸ਼ਕਤੀ ਹਾਰਿਆ। ਕਲਿਆਣ ਸਰੂਪ ਵਾਹਿਗੁਰੂ ਨੂੰ ਮੰਨਣ ਵਾਲੇ ਜਿਹੜੇ ਗੁਰਮੁਖ ਪਿਆਰੇ ਨੇ, ਉਹਨਾਂ ਅੱਗੇ ਸ਼ਕਤੀ ਦੇ ਉਪਾਸ਼ਕ ਜਿਹੜੇ ਨੇ ਉਹ ਹਾਰ ਜਾਇਆ ਕਰਦੇ ਨੇ। ਇਵੇਂ ਹਰ ਭਾਈਆਂ, ਇਸ ਤਰ੍ਹਾਂ ਉਸ ਹਰੀ ਪਰਮੇਸ਼ਰ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ।
ਇੱਕ ਵਿੱਚੋਂ ਹੀ ਤੁਧ ਰੱਖਿਆ ਜੋ ਸਤ ਸੰਗ ਮਿਲਾਈਆਂ।
ਤੇ ਇੱਕ ਇਹਨਾਂ ਵਿੱਚੋਂ ਤੁਸਾਂ ਬਚਾ ਲਏ ਨੇ, ਇਹਨਾਂ ਦੋਵਾਂ ਦੇ ਵਿੱਚੋਂ ਰੱਖ ਲੈਣਾ ਕੀਤੇ ਨੇ, ਭਾਵ ਗੁਰਮੁਖਾਂ ਵਿੱਚੋਂ ਵੀ ਮਨਮੁਖਾਂ ਦੇ ਵਿੱਚੋਂ ਵੀ ਬਚਾ ਲਏ ਨੇ, ਜਿਨ੍ਹਾਂ ਨੂੰ ਸਤ ਸੰਗਤ ਵਿੱਚ ਮੇਲ ਦਿੱਤਾ ਹੈ। ਇੱਕ ਵਿੱਚੋਂ ਹੀ ਤੁਧ ਰੱਖਿਆ ਜੋ ਸਤਸੰਗ ਮਿਲਾਈਆ। ਕਹਿੰਦੇ ਨੇ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਹੀ ਬਚਾ ਲੈਣਾ ਕੀਤਾ, ਭਾਵੇਂ ਮਾਇਆ ਦੇ ਵਿੱਚ ਹੀ ਖਚਤ ਸਨ, ਪਰ ਜਦੋਂ ਗੁਰੂ ਕੀ ਸੰਗਤ ਵਿੱਚ ਆਉਣ ਲੱਗ ਗਏ ਤਾਂ ਉਹਨਾਂ ਨੂੰ ਵੀ ਬਚਾ ਲੈਣਾ ਕੀਤਾ ਹੈ।
ਜਲ ਵਿੱਚੋਂ ਬਿੰਬ ਉਠਾਲਿਆ, ਜਲ ਮਾਹੇ ਸਮਾਈਆ।
ਤੇ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ, ਇਸ ਪ੍ਰਕਾਰ ਜਿਹੜੇ ਸਤ ਸੰਗਤ ਦੇ ਲੜ ਲੱਗਦੇ ਨੇ ਭਾਈ, ਉਹਨਾਂ ਦੀ ਅਵਸਥਾ ਇਹੋ ਜਿਹੀ ਬਣ ਜਾਂਦੀ ਹੈ ਜਿਵੇਂ ਪਾਣੀ ਦੇ ਵਿੱਚੋਂ ਇੱਕ ਬੁਲਬੁਲਾ ਉੱਠਦਾ ਹੈ ਨਾ, ਤੇ ਉਹ ਪਾਣੀ ਦੇ ਵਿੱਚ ਹੀ ਫਿਰ ਮਿਲ ਜਾਂਦਾ ਹੈ, ਪਾਣੀ ਰੂਪ ਹੀ ਹੋ ਜਾਂਦਾ ਹੈ। ਇਸੇ ਪ੍ਰਕਾਰ ਜਿਵੇਂ ਉਹ ਪਰਮੇਸ਼ਰ ਦੇ ਵਿੱਚੋਂ ਜੋਤ ਆਈ ਹੈ, ਉਹਨਾਂ ਦੀ ਜੋਤ ਉਸੇ ਪ੍ਰਕਾਰ ਪਰਮੇਸ਼ਰ ਦੇ ਵਿੱਚ ਮਿਲ ਕੇ ਇੱਕ ਮਿੱਕ ਹੋ ਜਾਇਆ ਕਰਦੀ ਹੈ। ਕਿੰਨਾਂ ਦੀ? ਜਿਨ੍ਹਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ ਹੈ, ਗੁਰੂ ਦੀ ਸੰਗਤ ਵਿੱਚ ਜੋੜਨਾ ਕੀਤਾ ਹੈ। ਜਲ ਵਿੱਚੋਂ ਬਿੰਬ ਉਠਾਲਿਓ, ਜਲ ਮਾਹੇ ਸਮਾਈਆ। ਉਹ ਗੁਰਮੁਖ ਪਰਮੇਸ਼ਰ ਵਿੱਚ ਇਸ ਤਰ੍ਹਾਂ ਅਭੇਦ ਹੁੰਦੇ ਨੇ ਜਿਵੇਂ ਪਾਣੀ ਵਿੱਚੋਂ ਜਿਹੜਾ ਬਿੰਬ ਭਾਵ ਬੁਦਬੁਦਾ ਭਾਵ ਬੁਲਬੁਲਾ ਉੱਠਦਾ ਹੈ, ਫਿਰ ਉਸੇ ਪਾਣੀ ਦੇ ਵਿੱਚ ਹੀ ਸਮਾ ਜਾਂਦਾ ਹੈ। ਇਸੇ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਫਰਮਾਨ ਕਰ ਰਹੇ ਸਨ। ਕੱਲ੍ਹ ਨੂੰ ਸਤਿਗੁਰੂ ਜੀ ਫਰਮਾਨ ਕਰਨਗੇ, ਅਗਾਹ ਕੂ ਧਰਾਗ ਪਿੱਛਾ ਫੇਰ ਨਾ ਮੋਹੜੜਾ, ਨਾਨਕ ਛਿਜ ਇਵਿਹਾ ਵਾਰ ਬਹੁੜ ਨਾ ਹੋਵੀ ਜਨਮੜਾ। ਇਸ ਉੱਪਰ ਵਿਚਾਰ ਵਿਸਤਾਰ ਪੂਰਵਕ ਕੱਲ੍ਹ ਨੂੰ ਹੋਵੇਗੀ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ।
ਜਲ ਵਿੱਚੋਂ ਬਿੰਬ
ਉਠਾਲਿਓ, ਜਲ ਮਾਹੇ ਸਮਾਈਆ,
ਜਲ ਵਿੱਚੋਂ ਬਿੰਬ ਉਠਾਲਿਓ, ਜਲ ਮਾਹੇ ਸਮਾਈਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ।